ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਇਹ ਜਨਮ ਸਾਖੀ ਸੱਚੇ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਬਾਰੇ। ਅਗਲੇ ਦਿਨ ਛੱਬੀ ਪੋਹ ਵਾਲੇ ਦਿਨ ਪੁੰਨਿਆ ਸੀ। ਸੰਗਤ ਨੂੰ ਅੱਧੀ ਰਾਤ ਤੱਕ ਸ਼ਬਦ ਪੜ੍ਹਾ ਕੇ ਪ੍ਰਸ਼ਾਦ ਵਰਤਾ ਦਿੱਤਾ ਹੈ। ਮਾਤਾ ਨੈਣੋ ਨੂੰ ਪ੍ਰਸ਼ਾਦ ਦਿੱਤਾ। ਮਾਤਾ ਜੀ ਆਖਿਆ, ਸੱਚੇ ਪਾਤਸ਼ਾਹ, ਮੇਰੇ ਦੰਦ ਨਹੀਂ, ਪ੍ਰਸ਼ਾਦ ਚਿੱਥਿਆ ਨਹੀਂ ਜਾਂਦਾ। ਪਾਤਸ਼ਾਹ ਸੁਣ ਕੇ ਨਾਰਾਜ਼ ਹੋ ਗਏ ਹਨ। ਆਖਣ ਲੱਗੇ, ਨਿਭਾਏਂਗੀ ਪ੍ਰਸ਼ਾਦ ਲੈ ਲਾ, ਕੁੱਟ ਕੇ ਖਾ ਲਈਂ। ਤੁਸੀਂ ਨਾ ਕਰਦੀਆਂ ਜੇ ਸਾਡੇ ਪ੍ਰਸ਼ਾਦ ਨੂੰ ਤਾਂ ਦੇਵੀ ਦੇਵਤੇ ਤਰਸ ਰਹੇ ਹਨ। ਤੁਸੀਂ ਹੁਣ ਸਾਡੇ ਪ੍ਰਸ਼ਾਦ ਨੂੰ ਨਾ ਕਰਦੀਆਂ ਜੇ, ਫੇਰ ਤੁਸੀਂ ਤਰਸਣਾ ਏ। ਮਾਤਾ ਹੋਰਾਂ ਭੁੱਲ ਬਖਸ਼ਾਈ ਤੇ ਪਾਤਸ਼ਾਹ ਦਇਆ ਕੀਤੀ। ਸਾਰਿਆਂ ਨੂੰ ਆਖਣ ਲੱਗੇ, ਜਾਓ ਹੁਣ ਸਾਰੇ ਥਾਂ ਥਾਈਂ ਸੌਂ ਜਾਓ। ਤੇਜਾ ਸਿੰਘ ਨੂੰ ਆਖਣ ਲੱਗੇ, ਤੇਜਾ ਸਿੰਘ ਤੂੰ ਬੈਠਾ ਰਹੋ ਸਾਡੇ ਕੋਲ, ਸਵੀਂ ਨਾ। ਤੇਜਾ ਸਿੰਘ ਸੱਤ ਬਚਨ ਮੰਨ ਕੇ ਕੋਲ ਬਹਿ ਗਿਆ। ਸੱਚੇ ਪਾਤਸ਼ਾਹ ਪਲੰਘ ਤੇ ਸੁੱਖ ਆਸਣ ਹੋ ਗਏ ਹਨ। ਜਿਸ ਵਕਤ ਅੰਮ੍ਰਿਤ ਵੇਲਾ ਹੋਇਆ ਤਾਂ ਸੱਚੇ ਪਾਤਸ਼ਾਹ ਜਾਗੇ ਹਨ। ਤੇਜਾ ਸਿੰਘ ਨੂੰ ਆਵਾਜ਼ ਮਾਰੀ। ਉਸ ਆਖਿਆ, ਜੀ ਮੇਰੇ ਸਾਹਿਬ। ਪਾਤਸ਼ਾਹ ਹੁਕਮ ਦਿੱਤਾ, ਤੇਜਾ ਸਿੰਘ ਜਲ ਲਿਆ। ਜਲ ਛਕ ਕੇ ਆਖਣ ਲੱਗੇ, ਸਾਨੂੰ ਚੀਤਾ ਕਰਾ। ਇੰਨੇ ਬਚਨ ਕਰਕੇ ਐਸਾ ਸਮਾਂ ਵਰਤਾਇਆ, ਜ਼ਬਾਨ ਥਥਲਾਉਣ ਲੱਗ ਪਈ ਤੇ ਗੱਲ ਦੀ ਸਮਝ ਨਾ ਲੱਗੇ। ਬੱਦਲ ਉਸ ਵਕਤ ਬੜੀ ਘਨਘੋਰ ਪਾਈ ਹੈ। ਸੱਚੇ ਪਾਤਸ਼ਾਹ ਛੱਬੀ ਪੋਹ ਦਿਨ ਸਵੇਰੇ ਦਸ ਵਜੇ ਚੋਲਾ ਛੱਡ ਕੇ ਜੋਤ ਰੂਪ ਹੋ ਗਏ ਹਨ। ਸੱਚੇ ਪਾਤਸ਼ਾਹ ਦੇ ਜੋਤ ਰੂਪ ਹੋਣ ਦੀ ਦੇਰ ਸੀ, ਦਿਨ ਵੀ ਨਿੱਤਰਨਾ ਸ਼ੁਰੂ ਹੋ ਗਿਆ। ਫਿਰ ਜੋ ਸਿੱਖ ਨੇੜੇ ਸਨ, ਸਾਰਿਆਂ ਨੂੰ ਖਬਰ ਕਰ ਦਿੱਤੀ। ਮੋਹਨ ਸਿੰਘ ਕਲਸੀਆਂ ਵਾਲਾ ਮਸਤਾਨਾ ਸੱਚੇ ਪਾਤਸ਼ਾਹ ਦੀ ਸੇਵਾ ਦੇਣ ਲੱਗ ਪਿਆ। ਸਾਰੇ ਸਿੱਖ ਸੁਣ ਕੇ ਉਸੇ ਵਕਤ ਆ ਗਏ। ਸਾਰਿਆਂ ਸਿੱਖਾਂ ਦੇ ਸਾਹਿਬਜ਼ਾਦਿਆਂ ਸਲਾਹ ਕੀਤੀ ਕਿ ਸੱਚੇ ਪਾਤਸ਼ਾਹ ਦਾ ਸੰਸਕਾਰ ਖੇਤ ਬਾਗ ਵਿੱਚ ਜਾ ਕੇ ਕਰੀਏ। ਲੱਕੜਾਂ ਗੱਡੇ ਉੱਤੇ ਰੱਖ ਲਈਆਂ ਹਨ। ਸੱਚੇ ਪਾਤਸ਼ਾਹ ਦਾ ਬਿਬਾਨ ਬਣਾਉਣ ਲੱਗ ਪਏ ਹਨ। ਤੇਜਾ ਸਿੰਘ ਗਲ ਵਿੱਚ ਪੱਲਾ ਪਾ ਕੇ ਚਰਨਾਂ ਵਿੱਚ ਖਲੋ ਕੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਦਇਆ ਕਰੋ।
ਤੇ ਜੇ ਜਿੱਥੇ ਤੁਹਾਡਾ ਹੁਕਮ ਹੋਵੇ ਆਪਣਾ ਸੁੱਖ ਆਸਣ ਕਰੀਏ। ਬੇਨਤੀ ਕਰਨ ਦੀ ਦੇਰ ਹੋਈ ਤੇ ਮਸਤਾਨਾ ਲਲਕਾਰੇ ਮਾਰਨ ਲੱਗ ਪਿਆ ਤੇ ਬਚਨ ਹੋਣ ਲੱਗ ਪਏ। ਮਸਤਾਨੇ ਵਿੱਚ ਦੀ ਹੁਕਮ ਹੋਇਆ ਕਿ ਸਾਡਾ ਸਸਕਾਰ ਘਰ ਕਰ ਦਿਓ। ਮਸਤਾਨਾ ਖੇਡਦਾ ਖੇਡਦਾ ਆਣ ਕੇ ਵਿਹੜੇ ਵਿੱਚ ਖਲੋ ਗਿਆ ਤੇ ਆਖਣ ਲੱਗਾ, ਜਗ੍ਹਾ ਤੇ ਸਾਡਾ ਸਸਕਾਰ ਕਰ ਦਿਓ, ਇਸ ਜਗ੍ਹਾ ਤੇ ਸਾਡਾ ਸਸਕਾਰ ਕਰ ਦਿਓ। ਉਸ ਜਗ੍ਹਾ ਤੇ ਸਵਾ ਹੱਥ ਟੋਆ ਪੁੱਟ ਲਿਆ। ਫੇਰ ਸੱਚੇ ਪਾਤਸ਼ਾਹ ਦਾ ਇਸ਼ਨਾਨ ਕਰਾਇਆ, ਪਲੰਘ ਦੇ ਉੱਤੇ ਆਰਾਮ ਕੁਰਸੀ ਡਾਹ ਕੇ ਕੱਪੜੇ ਪਾ ਕੇ ਸੱਚੇ ਪਾਤਸ਼ਾਹ ਨੂੰ ਉੱਪਰ ਬਿਠਾ ਦਿੱਤਾ। ਸਾਰੀ ਦੁਨੀਆ ਉਸ ਵਕਤ ਦਰਸ਼ਨ ਨੂੰ ਆਈ ਹੈ। ਕੋਠਿਆਂ ਉੱਤੇ ਵਿਹੜੇ ਵਿੱਚ ਪੈਰ ਧਰਨ ਨੂੰ ਥਾਂ ਨਹੀਂ ਸੀ। ਸਿੱਖਾਂ ਉਸ ਵਕਤ ਸੱਚੇ ਪਾਤਸ਼ਾਹ ਦਾ ਪਲੰਘ ਸਿਰ ਤੇ ਚੁੱਕ ਕੇ ਸਾਰਿਆਂ ਨੂੰ ਦਰਸ਼ਨ ਕਰਾਇਆ ਹੈ। ਸੱਚੇ ਸੱਜੇ ਪਾਸੇ ਦਾ ਗੇੜ ਸਾਰੇ ਬੱਚਿਆਂ ਤੀਕ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋਏ ਹਨ। ਧੰਨ ਸੱਚੇ ਪਾਤਸ਼ਾਹ ਦੀ ਆਵਾਜ਼ ਸਾਰਿਆਂ ਦੀ ਰਸਨਾ ਵਿੱਚੋਂ ਨਿਕਲ ਰਹੀ ਹੈ। ਸੰਗਤਾਂ ਉਸ ਵਕਤ ਗੱਜ ਕੇ ਸ਼ਬਦ ਪੜ੍ਹ ਰਹੀਆਂ ਹਨ। ਇਹ ਸਮਾਂ ਵੇਖ ਕੇ ਬੱਦਲ ਵੀ ਬੂੰਦਾਂ ਵਰਸਾਉਣ ਲੱਗ ਪਏ ਹਨ। ਪਲੰਘ ਸਿੱਖਾਂ ਨੇ ਫੇਰ ਹੇਠਾਂ ਉਤਾਰ ਕੇ ਰੱਖ ਦਿੱਤਾ ਹੈ। ਸਾਰੀ ਸਮੱਗਰੀ ਤਿਆਰ ਕਰਕੇ ਸੱਚੇ ਪਾਤਸ਼ਾਹ ਦਾ ਸਸਕਾਰ ਕੀਤਾ ਗਿਆ। ਰਾਤ ਦੇ ਸਮੇਂ ਰਾਤ ਨਿੱਤਰ ਗਈ, ਤਾਰੇ ਸੋਭਾ ਪਾ ਰਹੇ ਹਨ। ਇਹ ਸਮਾਂ ਭੁਗਤਾ ਕੇ ਫਿਰ ਅਗਲੇ ਦਿਨ ਦੂਰ ਵਾਲੇ ਸਿੱਖਾਂ ਨੂੰ ਵੀ ਖਬਰ ਕੀਤੀ ਗਈ। ਜਿੰਨੀ ਪਾਤਸ਼ਾਹ ਦੀ ਸੰਗਤ ਸੀ, ਦੇਹ ਦਾ ਵਿਛੋੜਾ ਕਰਕੇ ਸੰਗਤ ਨੂੰ ਉਦਾਸੀ ਪੈਦਾ ਹੋ ਗਈ। ਫੇਰ ਪਾਤਸ਼ਾਹ ਦਇਆ ਕੀਤੀ ਤੇ ਸੰਗਤ ਵਿੱਚ ਰੋਜ਼ ਦਰਸ਼ਨ ਦੇਣ ਲੱਗ ਪਏ ਤੇ ਬਚਨ ਕਰਨ ਕਿ ਅਸੀਂ ਕਿਤੇ ਗਏ ਨਹੀਂ, ਤੁਹਾਡੇ ਪਾਸ ਹੀ ਹਾਂ। ਬਚਨਾਂ ਦੇ ਦਰਸ਼ਨਾਂ ਦੇ ਆਧਾਰ ਨਾਲ ਸਿੱਖ ਦਿਹਾੜੇ ਗੁਜ਼ਾਰਦੇ ਹਨ ਜੀ। ਇਹ ਸਾਰਾ ਵਿਹਾਰ ਕਰਕੇ ਸਤਾਰ੍ਹਵੇਂ ਤੋਂ ਬਾਅਦ ਅੰਗੀਠਾ ਸਾਹਿਬ ਪੱਕਾ ਕਰ ਦਿੱਤਾ ਹੈ। ਪਰਦਖਣਾ ਵਾਕਰ ਪਰਦਖਣਾ ਬਣਾ ਦਿੱਤੀ। ਮਰਿਆਦਾ ਅਨੁਸਾਰ ਰਾਤ ਨੂੰ ਘਿਓ ਦਾ ਸ਼ਮੇਦਾਨ ਜਗਾਉਣਾ, ਸਵੇਰੇ ਪੋਚਾ ਫੇਰਨਾ, ਧੂਫ ਧਖਾਉਣੀ। ਸੱਚੇ ਪਾਤਸ਼ਾਹ ਤਾਂ ਰੋਜ਼ ਹੀ ਸਿੱਖਾਂ ਤੇ ਦਇਆ ਕਰਦੇ ਹਨ। ਮੋਟੇ-ਮੋਟੇ ਬਚਨ ਹਨ ਜਿਹੜੇ ਹਨ ਉਹ ਤੇਜਾ ਸਿੰਘ ਲਿਖਾਏ। ਅਸੀਂ ਸੱਚੇ ਪਾਤਸ਼ਾਹ ਦੀਆਂ ਰਮਜ਼ਾਂ ਨਹੀਂ ਸਮਝੀਆਂ। ਸਾਰੀ ਸਿੱਖੀ ਦੇ ਦਿਲ ਵਿੱਚ ਸੀ ਕਿ ਪਾਤਸ਼ਾਹ ਦੇਹ ਕਰਕੇ ਦਿੱਲੀ ਦੇ ਮਸਤੂਆਣੇ ਜਾਣਗੇ, ਰਾਜਿਆਂ ਨੂੰ ਜੂੜ ਪਾਉਣਗੇ। ਜੇ ਸਾਨੂੰ ਪਤਾ ਹੁੰਦਾ ਕਿ ਪਾਤਸ਼ਾਹ ਦੇਹ ਛੱਡ ਜਾਣੀ ਹੈ ਤਾਂ ਜੋਤ ਕਰਕੇ ਇਹ ਵਿਹਾਰ ਕਰਨਾ ਹੈ, ਦੇਹ ਦਾ ਓਹਲਾ ਕਰ ਜਾਣਾ ਹੈ ਤੇ ਦੇਹ ਹੁੰਦਿਆਂ ਰੱਜ ਕੇ ਮੰਗਾਂ ਮੰਗ ਲੈਂਦੇ। ਜਿਹੜਾ ਸੱਚੇ ਪਾਤਸ਼ਾਹ ਸੰਤ ਮਣੀ ਸਿੰਘ ਤੋਂ ਲਿਖਾਉਂਦੇ ਸੀ ਕਿ ਅਸੀਂ ਪੰਜਾਹ ਸਾਲ ਮਾਝੇ ਦੇਸ਼ ਵਿੱਚ ਰਵਾਂਗੇ ਤੇ ਪੰਜਾਹ ਸਾਲ ਵਿਲਾਇਤ ਵਿੱਚ ਰਵਾਂਗੇ, ਉਹ ਬਚਨ ਪੂਰਾ ਭੁਗਤਾ ਦਿੱਤਾ।
ਪੰਜਾਹ ਸਾਲ ਮਾਝੇ ਦੇਸ਼ ਵਿੱਚ ਰਹੇ ਰਹੇ ਹਨ ਤੇ ਹੁਣ ਜੋਤ ਸਰੂਪ ਹਨ। ਬਾਬੇ ਮਣੀ ਸਿੰਘ ਦੀ ਲਿਖਤ ਸੀ ਕਿ ਪਾਤਸ਼ਾਹ ਦੇਹ ਕਰਕੇ ਕੁਛ ਨਹੀਂ ਕਰਨਾ ਤੇ ਜੋਤ ਰੂਪ ਕਰਨਗੇ। ਬਚਨ ਹੁਣ ਸਾਰੇ ਸੱਤ ਹੋਣ ਡਏ ਹਨ। ਸਿੱਖ ਮਹਾਰਾਜ ਪੂਰਨ ਸਿੰਘ ਦੇ ਵਿੱਚ ਪ੍ਰਵੇਸ਼ ਹੋ ਕੇ ਨਿਹਕਲੰਕ ਹੋ ਕੇ ਖੇਡਾਂ ਕਰ ਰਹੇ ਹਨ ਜੀ। ਸਾਡੇ ਭੋਲਿਆਂ ਤੇ ਗਰੀਬਾਂ ਲਈ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ ਹੈ। ਸਿੱਖਾਂ ਦਾ ਤਿਲ ਫੁੱਲ ਪੂਜਾ ਪ੍ਰਵਾਨ ਕਰਕੇ ਦਇਆ ਕਰੀ ਜਾਂਦੇ ਹਨ ਹਨ ਜੀ। ਐਸੀ ਸੱਚੇ ਪਾਤਸ਼ਾਹ ਦੇ ਚਰਨਾਤਮਕ ਵਿੱਚ ਤਾਕਤ ਸੀ, ਛਕਦਿਆਂ ਸਾਰਾ ਦੁੱਖ ਦਲਿੱਦਰ ਦੂਰ ਹੋ ਜਾਂਦੇ ਸੀ। ਕਈਆਂ ਸਿੱਖਾਂ ਦੇ ਘਰ ਵੀਹ ਸਾਲ ਦਾ ਚਰਨਾਤਮ ਰੱਖਿਆ ਹੈ। ਉਹਨਾਂ ਦੀ ਕਿਰਪਾ ਨਾਲ ਜਿਉਂ ਦਾ ਤਿਉਂ ਹੈ। ਮਣੀ ਸਿੰਘ ਦੀ ਲਿਖਤ ਹੈ ਕਿ ਜਿਸ ਸਿੱਖ ਦੇ ਘਰ ਸੱਚੇ ਪਾਤਸ਼ਾਹ ਦੇ ਤਿੰਨ ਵੇਰਾਂ ਚਰਨ ਪਏ, ਉੱਥੇ ਜ਼ਰੂਰ ਧਾਮ ਬਣੇਗਾ। ਤੇਜਾ ਸਿੰਘ ਤੇ ਹਰਬੰਸ ਕੌਰ ਦੀ ਸੱਚੇ ਪਾਤਸ਼ਾਹ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸੱਚੇ ਪਿਤਾ ਦਿਲਾਂ ਦੀਆਂ ਜਾਣਨ ਵਾਲੇ, ਜੋ ਲਗ ਮਾਤਰ ਦੀ ਗਲਤੀ ਹੋਵੇ ਮਾਫੀ ਦੇਣੀ, ਭੁੱਲ ਬਖਸ਼ਣੀ ਤੇ ਸੇਵਾ ਪ੍ਰਵਾਨ ਕਰਨੀ। ਤੇਜਾ ਸਿੰਘ ਦੀਨ ਦਿਆਲ ਤੁਹਾਡੇ ਹੁਕਮ ਨਾਲ ਜਨਮ ਸਾਖੀ ਤੇ ਤੁਹਾਡੀ ਮਹਿਮਾ ਲਿਖਾਈ ਹੈ ਤੇ ਹਰਬੰਸ ਕੌਰ ਨੇ ਲਿਖੀ ਹੈ, ਦਇਆ ਕਰਿਓ। ਸੱਚੇ ਪਿਤਾ ਹਰ ਵਕਤ ਆਪਣਾ ਤੇ ਆਪਣੀਆਂ ਉਤਮ ਸੰਗਤਾਂ ਦੇ ਦਰਸ਼ਨ ਬਖਸ਼ੋ ਤੇ ਮਿਹਰ ਦੀ ਨਿਗਾਹ ਰੱਖੋ ਜੀ। ਇਹ ਸੀ ਸੀ ਜਨਮ ਸਾਖੀ। ਇਹ ਛੱਬੀ ਪੋਹ ਦੇ ਦਿਨ ਦਾ ਸਾਰਾ ਸਾਰੀ ਗੱਲ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਛੱਬੀ ਪੋਹ ਵਾਲੇ ਦਿਨ ਇਹ ਕੀ ਖੇਡ ਖੇਡੀ ਹੈ। ਸਾਡੇ ਕਰਕੇ ਹੀ ਉਹਨਾਂ ਨੇ ਇਹ ਖੇਡ ਖੇਡੀ, ਸਾਡੇ ਕਰਕੇ ਹੀ ਉਹਨਾਂ ਨੇ ਦੁਬਾਰਾ ਇਹ ਸਾਰਾ ਕੁਝ ਕੀਤਾ ਤੇ ਅਸੀਂ ਅੱਜ ਸਾਡੇ ਵਿੱਚ ਜੋ ਨੇ ਉਹ ਇਹਨਾਂ ਨੂੰ ਭੁੱਲੀ ਜਾਂਦੇ ਨੇ ਕਿ ਉਹ ਕੌਣ ਨੇ, ਉਹਨਾਂ ਨੇ ਸਾਡੇ ਲਈ ਕੁਛ ਨਹੀਂ ਕੀਤਾ। ਜਨਮ ਸਾਖੀ ਪੜ੍ਹਦੇ ਹਾਂ, ਜੇ ਕੋਈ ਗਲਤੀ ਹੋ ਗਈ ਹੋਵੇ ਪਾਤਸ਼ਾਹ ਵੱਲੋਂ ਮਾਫੀ ਮੰਗਦੀ ਹਾਂ, ਹਰ ਸੰਗਤ ਵੱਲੋਂ ਵੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਾਂਜੀ ਬੀਬੀ।
ਹਾਂਜੀ।